ਨਾਮਤ ਕੀ ਤੁਸੀਂ ਕਹਿ ਲਾ ਕਿ ਤਾ ਕੀ ਕਾਰਨ ਰਿਆ ਸਰ ਦੱਸੋ ਮੈਂ ਜੀ ਸਰਪੰਚੇ ਲਕੂਆ ਜਗਤਾਰ ਸਿੰਘ ਆ ਤੇ ਮੈਂ ਆਹੀਂ ਫੈਸਲਾ ਲਿਆ ਵੀ ਅਸੀਂ ਸਾਰੇ ਇਹਦਾ ਬਾਈਕਟ ਕਰਾਂਗੇ ਸਾਡਾ ਭਤੀਜਾ ਲੱਗਦਾ ਸੀ ਤੇ ਇਹਨੂੰ ਅੰਨੇ ਵਾਂ ਗੋਲੀਆਂ ਮਾਰ ਕੇ ਤੇ ਦੀ ਡੈੱਥ ਇਹ ਦੀ ਸਾਨੂੰ ਕਾਰਨ ਦਾ ਨਹੀਂ ਪਤਾ ਲੱਗਾ ਕੀ ਕਾਰਨ ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨੇ ਵਾਂ ਗੋਲੀਆਂ ਚਲਾ ਕੇ ਤੇ ਦੀ ਡੈੱਥ ਕਰਤੀ ਆ ਤੇ ਅਸੀਂ ਹੁਣ ਇਹ ਫੈਸਲਾ ਪਿੰਡ ਵੱਲੋਂ ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਵੀ ਅਸੀਂ ਕੋਈ ਆਪਣਾ ਵੋਟ ਨਹੀਂ ਪਾਵਾਂਗੇ ਸਵੇਰ ਦੇ ਕੋਲਿੰਗ ਹੋਈ ਵੋਟ ਇੱਕ ਵੋਟ ਨਹੀਂ ਪੋਲਿੰਗ ਹੁੰਦੀ ਵੋਟ ਪੋਲਿੰਗ ਸاعة 6:00 ਸ਼ੁਰੂ ਹੋਣੀ ਹੈ 6:00 ਵਜੇ ਨਾਲ ਕੋ ਚੱਲ ਕੇ ਪਏ ਆਪਾਂ ਕੋਈ ਵੋਟ ਨਹੀਂ ਪੋਣੀ ਹਾਂਜੀ ਇੱਕ ਗੁਰਦਰਾ ਸਾਹਿਬ ਅਨਾਉਂਸਮੈਂਟ ਕਰਾਈ ਹਾਂਜੀ ਇੱਕ ਗੁਰਦਰਾ ਸਾਹਿਬ ਵੀ ਅਨਾਉਂਸਮੈਂਟ ਕਰਾਈ ਹੈ ਵੀ ਅਸੀਂ ਕੋਈ ਵੋਟ ਕੋਲ ਨਾ ਆਵੇ ਕਿ ਮੰਗ ਕੀ ਕਰਦੇ ਸਰਕਾਰ ਮੰਗੇ ਸਰਕਾਰ ਕੋ ਇਹੋ ਮੰਗ ਕਰਦੇ ਆ ਵੀ ਸਾਨੂੰ ਇੱਕ ਕਾਤਲ ਲੱਭਣਾ ਚਾਹੀਦਾ ਤੇ ਛੇਤੀ ਤੇ ਛੇਤੀ ਕਾਤਲ ਲੱਭਣਾ ਚਾਹੀਦਾ ਤੇ ਉਹਨੂੰ ਸਖਤ ਤੋਂ ਸਖਤ ਜਾ ਮਿਲਣੀ ਚਾਹੀਦੀ Subscribe to One India channel and never miss an update.